ਨਮਸਕਾਰ, ਸਵਾਗਤ ਹੈ ਜੀ ਤੁਹਾਡਾ ਸਭ ਦਾ ਤੁਹਾਡੇ ਆਪਣੇ ਚੈਨਲ Punjab Knowledge Hub ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲੋ, ਤਾਂ ਕਿ ਆਉਣ ਵਾਲੀਆਂ ਸਟੱਡੀ ਰਿਲੇਟਡ ਵੀਡੀਓਜ਼ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਸੋ ਸਟੂਡੈਂਟਸ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ P triple S B clerk ਦਾ ਐਗਜ਼ਾਮ ਹੈ ਜੋ ਜੋ ਕਿ ਬਾਰਾਂ ਤਰੀਕ ਨੂੰ ਹੋਣਾ ਹੈ, ਜਿਸ ਵਾਸਤੇ ਐਡਮਿਟ ਕਾਰਡ ਵੀ ਆਊਟ ਹੋ ਚੁੱਕੇ ਨੇ। ਉਸ ਦੇ ਰਿਗਾਰਡਿੰਗ ਜਿਹੜਾ ਆਪਾਂ ਆਪਣੇ ਟੈਲੀਗ੍ਰਾਮ ਗਰੁੱਪ ਵਿੱਚ ਪੰਜਾਬ ਜੀਕੇ ਦਾ ਫ੍ਰੀ ਮੌਕ ਟੈਸਟ ਲਿੱਤਾ ਸੀ, ਉਸ ਦੀ ਆਨਸਰ ਕੀਜ਼ ਅੱਜ ਅਸੀਂ ਕਰਾਂਗੇ, ਜਿਸ 'ਚ ਸੱਠ ਕੁਐਸਚਨ ਸੀ ਟੋਟਲ। ਉਹਨਾਂ ਸੱਠ ਕੁਐਸਚਨਾਂ ਦੇ ਕੀ ਕੀ ਆਨਸਰ ਆਣੇ ਚਾਹੀਦੇ ਸੀ, ਉਹ ਅਸੀਂ ਡਿਸਕਸ ਕਰਾਂਗੇ। ਸੋ ਪਹਿਲਾ ਕੁਐਸਚਨ ਸੀਗਾ ਮੌਕ ਟੈਸਟ ਵਿੱਚ, ਲੋਰੀਆਂ ਗਾਉਣ ਲਈ ਕਿਹੜਾ ਰਾਗ ਵਰਤਿਆ ਜਾਂਦਾ ਹੈ? ਤਾਂ ਲੋਰੀਆਂ ਗਾਉਣ ਲਈ ਜਿਹੜਾ ਰਾਗ ਵਰਤਿਆ ਜਾਂਦਾ ਹੈ ਜੀ, ਉਹ ਰਾਗ ਹੈ ਜੀ ਪਹਾੜੀ। ਠੀਕ ਹੈ ਜੀ, ਤਾਂ ਆਪਸ਼ਨ ਤੁਹਾਡਾ ਕਿਹੜਾ ਕਰੈਕਟ ਹੋਣਾ ਚਾਹੀਦਾ ਸੀ? ਆਪਸ਼ਨ ਨੰਬਰ ਡੀ ਤੁਹਾਡਾ ਕਰੈਕਟ ਆਪਸ਼ਨ ਬਣਨਾ ਚਾਹੀਦਾ ਸੀ। ਲੋਰੀਆਂ ਗਾਉਣ ਲਈ ਕਿਹੜਾ ਰਾਗ ਵਰਤਿਆ ਜਾਂਦਾ ਹੈ? ਪਹਾੜੀ ਰਾਗ ਵਰਤਿਆ ਜਾਂਦਾ ਹੈ। ਦੂਜਾ ਕੁਐਸਚਨ ਉਹਨਾਂ ਨੇ ਪੁੱਛਿਆ ਸੀ ਜੀ, ਸਤਲੁਜ ਦਰਿਆ ਦਾ ਯੂਨਾਨੀ ਨਾਂ ਕੀ ਸੀ? ਠੀਕ ਹੈ ਜੀ, ਜੇਕਰ ਐਨੀਸ਼ੈਂਟ ਨਾਂ ਦੇਖੀਏ ਤਾਂ ਸਤੁਦਰੀ ਹੈ ਜੀ, ਸਤੁਦਰੀ ਕਹਿ ਦਿੰਦੇ ਆ ਸਤਲੁਜ ਨੂੰ, ਐਨੀਸ਼ੈਂਟ ਨੇਮ। ਠੀਕ ਹੈ ਜੀ, ਲੇਕਿਨ ਇੱਥੇ ਕੀ ਪੁੱਛਿਆ ਸੀ ਉਹਨਾਂ ਨੇ? ਸਤਲੁਜ ਦਰਿਆ ਦਾ ਯੂਨਾਨੀ ਨਾਂ। ਠੀਕ ਹੈ ਜੀ, ਤਾਂ ਜ਼ਰੋਡਰੋਸ ਸਤਲੁਜ ਦਰਿਆ ਦਾ ਯੂਨਾਨੀ ਨਾਂ ਹੈ। ਤਾਂ ਤੁਹਾਡਾ ਕਰੈਕਟ ਆਪਸ਼ਨ ਆਣਾ ਚਾਹੀਦਾ ਸੀ ਜੀ option number C, option number C। ਠੀਕ ਹੈ ਜੀ, ਇੱਥੇ ਆਪਾਂ ਠੀਕ ਕੀਤਾ ਹੈ ਮੌਕ ਟੈਸਟ ਵਿੱਚ, ਇਸ ਦੀ ਜ਼ਰੋਡਰੋਸ ਦੀ ਥਾਂ ਕੋਈ ਹੋਰ ਆਪਸ਼ਨ ਸੀ, ਉਹ ਤੁਸੀਂ ਕਰੈਕਟ ਕਰ ਲਿਓ। ਆਪਸ਼ਨ ਨੰਬਰ ਸੀ ਕਰੈਕਟ ਹੈ। ਅੱਗੇ ਚੱਲਦੇ ਹਾਂ ਜੀ। ਤੀਜਾ ਕੁਐਸਚਨ ਸੀ, ਬ੍ਰਹਮ ਗਿਆਨੀ, ਸੰਤ ਸਤਪੁਰਖ, ਨਿੰਦਕ ਆਦਿ ਸੰਕਲਪ ਕਿਸ ਬਾਣੀ ਵਿੱਚ ਮਿਲਦੇ ਹਨ? ਤਾਂ ਇਹ ਮਿਲਦੇ ਨੇ ਜੀ ਸੁਖਮਨੀ ਸਾਹਿਬ ਵਿੱਚ। ਬ੍ਰਹਮ ਗਿਆਨੀ, ਸੰਤ ਸਤਪੁਰਖ, ਨਿੰਦਕ ਆਦਿ ਸੰਕਲਪ ਮਿਲਦੇ ਨੇ ਸੁਖਮਨੀ ਸਾਹਿਬ ਵਿੱਚ। ਤਾਂ ਕਰੈਕਟ ਆਪਸ਼ਨ ਕਿਹੜਾ ਆਣਾ ਚਾਹੀਦਾ ਸੀ ਜੀ? Option number C correct option ਸੀ। ਚੌਥਾ ਕੁਐਸਚਨ ਸੀ, ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਸਮਰਾਟ ਕੌਣ ਸੀ? ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮਕਾਲੀ ਸਮਰਾਟ ਉਕਤ ਦਿੱਤੇ ਸਾਰੇ ਹੀ ਸੀ। ਠੀਕ ਹੈ ਜੀ, ਹੁਮਾਯੂ ਵੀ, ਸ਼ੇਰ ਸ਼ਾਹ ਸੂਰੀ ਵੀ ਤੇ ਇਸਲਾਮ ਸ਼ਾਹ ਸੂਰੀ ਵੀ। ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ? Option number D. ਪੰਜਵਾਂ ਕੁਐਸਚਨ ਪੁੱਛਿਆ ਗਿਆ ਸੀ, ਪੰਜਾਬ ਦੀ ਸਭ ਤੋਂ ਪਹਿਲੀ ਫਿਲਮ ਸ਼ੀਲਾ ਜਾਂ ਫਿਰ ਜਿਸ ਦਾ ਦੂਸਰਾ ਨਾਂ ਪਿੰਡ ਦੀ ਕੁੜੀ ਕਿਸ ਨੇ ਬਣਾਈ ਸੀ? ਤਾਂ ਜਿਹੜੀ ਪੰਜਾਬ ਦੀ ਸਭ ਤੋਂ ਪਹਿਲੀ ਫਿਲਮ ਸੀ ਸ਼ੀਲਾ, ਜਿਸ ਦਾ ਦੂਸਰਾ ਨਾਂ ਪਿੰਡ ਦੀ ਕੁੜੀ ਸੀ, ਉਹ ਬਣਾਈ ਸੀ ਜੀ ਕੇਡੀ ਮਹਿਰਾ ਨੇ, ਕੇਡੀ ਮਹਿਰਾ ਨੇ। ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ ਜੀ? ਆਪਸ਼ਨ ਨੰਬਰ ਏ ਇੱਥੇ ਤੁਹਾਡਾ ਕਰੈਕਟ ਆਪਸ਼ਨ ਬਣਦਾ ਸੀ।
ਛੇਵਾਂ ਕੁਐਸਚਨ ਦੇਖੋ ਜੀ, ਗਦਰ ਪਾਰਟੀ ਦੀ ਹਥਿਆਰਬੰਦ ਬਗਾਵਤ ਦੀ ਯੋਜਨਾ ਬਾਰੇ ਸਰਕਾਰ ਨੂੰ ਸੂਹ ਕਿਸ ਨੇ ਦਿੱਤੀ? ਤਾਂ ਗਦਰ ਪਾਰਟੀ ਦੀ ਜਿਹੜੀ ਹਥਿਆਰਬੰਦ ਬਗਾਵਤ ਸੀ ਜੀ, ਉਸ ਬਾਰੇ ਸਰਕਾਰ ਨੂੰ ਸੂਹ ਦਿੱਤੀ ਸੀ ਜੀ ਸਤਪਾਲ ਸਿੰਘ ਨੇ। ਤਾਂ ਕਰੈਕਟ ਆਪਸ਼ਨ ਤੁਹਾਡਾ ਬਣਨਾ ਚਾਹੀਦਾ ਸੀ ਜੀ ਆਪਸ਼ਨ ਨੰਬਰ ਬੀ, ਇੱਥੇ ਕਰੈਕਟ ਆਪਸ਼ਨ ਆਉਣਾ ਚਾਹੀਦਾ ਸੀ। ਸੋ ਜੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਹੈ ਤੇ ਨਾਲ ਦੀ ਨਾਲ ਜੇਕਰ ਤੁਸੀਂ ਸਾਨੂੰ ਕੋਈ ਵੀ ਸੁਜੈਸ਼ਨ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਸੁਜੈਸ਼ਨ ਦੇ ਸਕਦੇ ਹੋ। ਠੀਕ ਹੈ ਜੀ, ਕਿਸੇ ਵੀ ਟੌਪਿਕ ਤੇ ਜੇਕਰ ਤੁਸੀਂ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ। ਸੋ ਇੱਕ ਵਾਰ ਦੁਬਾਰੇ ਫੇਰ ਕੁਐਸਚਨਾਂ ਵੱਲ ਆਉਂਦੇ ਆ। ਸੱਤਵਾਂ ਕੁਐਸਚਨ ਸੀ, ਕੁੱਕਾ ਲਹਿਰ ਦੇ ਪ੍ਰਮੁੱਖ ਆਗੂ ਭਾਈ ਰਾਮ ਸਿੰਘ ਨਾਮਧਾਰੀ ਦੇ ਗੁਰੂ ਕੌਣ ਸਨ? ਤਾਂ ਕੁੱਕਾ ਜਿਹੜੀ ਲਹਿਰ ਸੀ ਉਸ ਦੇ ਪ੍ਰਮੁੱਖ ਆਗੂ ਸੀ ਜਿਹੜੇ ਭਾਈ ਰਾਮ ਸਿੰਘ, ਉਹਨਾਂ ਦੇ ਗੁਰੂ ਸੀ ਜੀ ਬਾਬਾ ਬਾਲਕ ਸਿੰਘ। ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ ਜੀ? ਆਪਸ਼ਨ ਨੰਬਰ ਏ ਇੱਥੇ ਤੁਹਾਡਾ ਕਰੈਕਟ ਆਪਸ਼ਨ ਆਣਾ ਚਾਹੀਦਾ ਸੀ। ਅੱਠਵਾਂ ਕੁਐਸਚਨ ਸੀ ਮੌਕ ਟੈਸਟ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਜ ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕ ਕਿੰਨੇ ਭਾਗਾਂ ਵਿੱਚ ਹਨ? ਠੀਕ ਹੈ ਜੀ, ਤਾਂ ਉਹ ਕਿੰਨੇ ਭਾਗਾਂ ਵਿੱਚ ਹਨ ਜੀ? ਪੰਦਰਾਂ ਚ। ਤਾਂ ਕਰੈਕਟ ਆਪਸ਼ਨ ਕਿਹੜਾ ਆਣਾ ਚਾਹੀਦਾ ਸੀ ਜੀ? Option number D, option number D. ਅੱਗੇ ਚੱਲਦੇ ਹਾਂ ਜੀ, ਨੌਵਾਂ ਕੁਐਸਚਨ ਦੇਖੋ ਜੀ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਥਾਪਨਾ ਕਦੋਂ ਹੋਈ ਸੀ ਜੀ? ਉੱਨੀ ਸੌ ਉਣੱਤਰ ਵਿੱਚ। ਤਾਂ ਕਰੈਕਟ ਆਪਸ਼ਨ ਕਿਹੜਾ ਬਣਨਾ ਚਾਹੀਦਾ ਸੀ ਤੁਹਾਡਾ? ਕਰੈਕਟ ਆਪਸ਼ਨ ਆਣਾ ਚਾਹੀਦਾ ਸੀ ਜੀ ਆਪਸ਼ਨ ਨੰਬਰ ਬੀ। ਦਸਵਾਂ ਕੁਐਸਚਨ ਪੁੱਛਿਆ ਗਿਆ ਸੀ, ਅਨੰਦਪੁਰ ਸਾਹਿਬ ਦਾ ਮਤਾ ਕਿਸ ਨੇ ਤਿਆਰ ਕੀਤਾ ਸੀ? ਤਾਂ ਅਨੰਦਪੁਰ ਸਾਹਿਬ ਦਾ ਜੋ ਮਤਾ ਸੀ ਉਹ ਤਿਆਰ ਕੀਤਾ ਸੀ ਸਰਦਾਰ ਕਪੂਰ ਸਿੰਘ ਨੇ। ਤਾਂ ਕਰੈਕਟ ਆਪਸ਼ਨ ਬਣਨਾ ਚਾਹੀਦਾ ਸੀ ਜੀ ਆਪਸ਼ਨ ਨੰਬਰ ਬੀ। ਕਈ ਸਟੂਡੈਂਟਸ ਕਹਿੰਦੇ ਨੇ ਕਿ ਇਨ ਕਈ ਕਮੈਂਟਸ ਦੇ ਵਿੱਚ ਕਮੈਂਟਸ ਕਰਦੇ ਨੇ ਕਿ ਇੰਨਾ ਡਿਫਿਕਲਟ ਐਗਜ਼ਾਮ ਨਹੀਂ ਹੋ ਸਕਦਾ ਜਾਂ ਕਿ ਇੰਨਾ ਡਿਫਿਕਲਟ ਐਗਜ਼ਾਮ ਆਊਗਾ। ਤਾਂ ਇਹ ਗੱਲ ਸਟੂਡੈਂਟਸ ਨੂੰ ਸੋਚਣੀ ਚਾਹੀਦੀ ਹੈ ਕਿ ਅਸੀਂ ਆਪਣਾ ਪਰਸੈਪਸ਼ਨ ਨਹੀਂ ਬਣਾਉਣਾ ਚਾਹੀਦਾ ਪਹਿਲਾਂ ਕਿ ਐਗਜ਼ਾਮੀਨਰ ਸੌਖਾ ਹੀ ਪਾਊਗਾ ਜਾਂ ਐਗਜ਼ਾਮ ਔਖਾ ਨਹੀਂ ਆ ਸਕਦਾ। ਠੀਕ ਹੈ ਜੀ, ਐਗਜ਼ਾਮ ਕਿਸੇ ਵੀ ਤਰੀਕੇ ਦਾ ਆ ਸਕਦਾ ਹੈ ਕਿਉਂਕਿ ਉੱਥੇ ਵੱਧ ਤੋਂ ਵੱਧ ਬੱਚਿਆਂ ਨੂੰ ਉਹਨਾਂ ਨੇ ਕੱਢਣਾ ਹੈ ਤੇ ਘੱਟ ਤੋਂ ਘੱਟ ਬੱਚਿਆਂ ਨੂੰ ਰੱਖਣਾ। ਉਸ ਵਾਸਤੇ ਉਹ ਕੋਈ ਵੀ ਟ੍ਰਿਕ ਅਜਮਾ ਸਕਦੇ ਨੇ, ਐਗਜ਼ਾਮ ਜ਼ਿਆਦਾ ਸੌਖਾ ਪਾ ਸਕਦੇ ਨੇ, ਐਗਜ਼ਾਮ ਜ਼ਿਆਦਾ ਔਖਾ ਪਾ ਸਕਦੇ ਨੇ, ਮੀਡੀਅਮ ਆ ਸਕਦਾ। ਸੋ ਸਾਨੂੰ ਜਿਹੜੀ ਤਿਆਰੀ ਹੈ ਉਹ ਹਰੇਕ ਤਰ੍ਹਾਂ ਦੇ ਐਗਜ਼ਾਮ ਦੇ ਵਾਸਤੇ ਕਰਨੀ ਚਾਹੀਦੀ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਗਿਆਰਵਾਂ ਕੁਐਸਚਨ ਪੁੱਛਿਆ ਗਿਆ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਭ ਤੋਂ ਵੱਧ ਵਾਰਾਂ ਕਿਸ ਦੀਆਂ ਹਨ? ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਭ ਤੋਂ ਵੱਧ ਵਾਰਾਂ ਨੇ ਉਹ ਨੇ ਜੀ ਸ੍ਰੀ ਗੁਰੂ ਰਾਮਦਾਸ ਜੀ ਦੀਆਂ। ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ ਜੀ? Option number C.
ਬਾਰ੍ਹਵਾਂ ਕੁਐਸਚਨ ਸੀ, ਨਾਨਕ ਸਿੰਘ ਨੇ ਕਿਸ ਪੁਸਤਕ ਨੂੰ ਸੰਦਲੀ ਸਰਬਤ ਦਾ ਗਿਲਾਸ ਕਿਹਾ ਹੈ? ਤਾਂ ਨਾਨਕ ਸਿੰਘ ਨੇ ਮੇਰਾ ਪਿੰਡ ਪੁਸਤਕ ਨੂੰ ਸੰਦਲੀ ਸਰਬਤ ਦਾ ਗਿਲਾਸ ਕਿਹਾ ਹੈ। ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ ਜੀ? ਆਪਸ਼ਨ ਨੰਬਰ ਏ ਤੁਹਾਡਾ ਕਰੈਕਟ ਆਪਸ਼ਨ ਇੱਥੇ ਬਣਦਾ ਸੀ ਮੌਕ ਟੈਸਟ। ਠੀਕ ਹੈ ਜੀ, ਜਿਹੜੇ ਜਿਹੜੇ ਵਿਦਿਆਰਥੀਆਂ ਨੇ ਮੌਕ ਟੈਸਟ ਦਿੱਤਾ ਸੀ, ਉਹਨਾਂ ਦੀ ਰਜਿਸਟਰਡ ਈਮੇਲ ਆਈਡੀ ਤੇ ਮੌਕ ਟੈਸਟ ਦੀ ਇੱਕ ਕਾਪੀ ਫਾਰਵਰਡ ਹੋ ਜਾਂਦੀ ਹੈ, ਉੱਥੋਂ ਤੁਸੀਂ ਆਪਣੇ ਆਨਸਰ ਟੈਲੀ ਕਰ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਸੀਂ ਵੀ ਇਹਨਾਂ ਮੌਕ ਟੈਸਟਾਂ ਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਸਾਡੇ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰਨ ਲਈ ਜੋ ਲਿੰਕ ਹੈ, ਉਹ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ। ਅੱਗੇ ਚੱਲਦੇ ਹਾਂ ਜੀ। ਤੇਰ੍ਹਵਾਂ ਕੁਐਸਚਨ ਸੀ, ਪੁਰਾਤਨ ਜਨਮ ਸਾਖੀ ਦਾ ਸੰਪਾਦਨ ਭਾਈ ਵੀਰ ਸਿੰਘ ਜੀ ਨੇ ਕਦੋਂ ਕੀਤਾ ਸੀ? ਤਾਂ ਪੁਰਾਤਨ ਜਨਮ ਸਾਖੀ ਦਾ ਸੰਪਾਦਨ ਭਾਈ ਵੀਰ ਸਿੰਘ ਜੀ ਨੇ ਕੀਤਾ ਸੀ ਉੱਨੀ ਸੌ ਛੱਬੀ ਈਸਵੀ ਵਿੱਚ। ਤਾਂ ਕਰੈਕਟ ਆਪਸ਼ਨ ਕਿਹੜਾ ਬਣਦਾ ਹੈ ਜੀ? Option number B. ਚੌਦਵਾਂ ਕੁਐਸਚਨ ਸੀ, ਕਿਸ ਨੇ ਸਭ ਤੋਂ ਵੱਧ ਕਿੱਸੇ ਲਿਖੇ? ਤਾਂ ਸਭ ਤੋਂ ਵੱਧ ਜਿਹੜੇ ਕਿੱਸੇ ਨੇ ਜੀ, ਉਹ ਲਿਖੇ ਸੀ ਅਹਿਮਦ ਯਾਰ ਨੇ, ਅਹਿਮਦ ਯਾਰ ਨੇ। ਤਾਂ ਕਰੈਕਟ ਆਪਸ਼ਨ ਆਣਾ ਚਾਹੀਦਾ ਸੀ ਆਪਸ਼ਨ ਨੰਬਰ ਸੀ। ਪੰਦਰਵਾਂ ਕੁਐਸਚਨ ਦੇਖੋ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਖਰੀ ਰਾਗ ਕਿਹੜਾ ਹੈ? ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਖਰੀ ਰਾਗ ਹੈ ਜੋ, ਉਹ ਹੈ ਜੀ ਜੈਜਾਵੰਤੀ। ਜੈਜਾਵੰਤੀ ਕੀ ਹੈ ਜੀ? ਆਖਰੀ ਰਾਗ ਹੈ। ਤਾਂ ਕਰੈਕਟ ਆਪਸ਼ਨ ਕਿਹੜਾ ਆਣਾ ਚਾਹੀਦਾ ਜੀ? Option number C. ਸੋਲ੍ਹਵਾਂ ਕੁਐਸਚਨ, ਪੰਜਾਬ ਲੋਕ ਕਹਾਣੀ ਦੀ ਸਭ ਤੋਂ ਪ੍ਰਾਚੀਨ ਵੰਨਗੀ ਹੈ। ਤਾਂ ਪੰਜਾਬ ਲੋਕ ਕਹਾਣੀਆਂ ਦੀ ਸਭ ਤੋਂ ਪ੍ਰਾਚੀਨ ਵੰਨਗੀ ਹੈ ਜੀ ਜਿਹੜੀ, ਉਹ ਹੈ ਜੀ ਜਨੌਰ ਕਹਾਣੀ। ਜਨੌਰ ਕਹਾਣੀਆਂ। ਤਾਂ ਆਪਸ਼ਨ ਕਿਹੜਾ ਕਰੈਕਟ ਆਊਗਾ ਜੀ? Option number B. ਠੀਕ ਹੈ ਜੀ, ਅੱਗੇ ਚੱਲਦੇ ਹਾਂ। ਸਤਾਰਵਾਂ ਕੁਐਸਚਨ ਦੇਖੋ ਜੀ, ਇਹ ਇੱਕ ਗ੍ਰਾਮਰ ਦਾ ਕੁਐਸਚਨ ਪੰਜਾਬ ਜੀਕੇ ਦੇ ਟੈਸਟ ਵਿੱਚ ਪਾਇਆ ਗਿਆ ਸੀ। ਇਹਨਾਂ ਵਿੱਚੋਂ ਕਿਹੜੀ ਪੁਆਧੀ ਦੀ ਸਹਾਇਕ ਕਿਰਿਆ ਨਹੀਂ ਹੈ? ਤਾਂ ਇਹਨਾਂ ਵਿੱਚੋਂ ਜਿਹੜੀ ਪੁਆਧੀ ਦੀ ਸਹਾਇਕ ਕਿਰਿਆ ਨਹੀਂ ਹੈ, ਉਹ ਹੈ ਜੀ ਸੀ। ਤਾਂ ਆਪਸ਼ਨ ਨੰਬਰ ਡੀ ਕਰੈਕਟ ਸੀ। ਤੀ, ਤਾਂ, ਤੀਆਂ ਪੁਆਧੀ ਦੀ ਸਹਾਇਕ ਕਿਰਿਆ ਨੇ, ਕਿਰਿਆਵਾਂ ਨੇ। ਠੀਕ ਹੈ ਜੀ, ਸੀ ਨਹੀਂ ਹੈ। ਅਠਾਰਵਾਂ ਕੁਐਸਚਨ ਸੀ, ਪੰਜਾਬੀ ਪੱਤਰਕਾਰੀ ਦੀ ਸ਼ੁਰੂਆਤ ਕਿਹੜੇ ਅਖਬਾਰ ਨਾਲ ਮੰਨੀ ਜਾਂਦੀ ਹੈ? ਤਾਂ ਪੰਜਾਬੀ ਪੱਤਰਕਾਰੀ ਦੀ ਸ਼ੁਰੂਆਤ ਹੈ ਜੋ, ਉਹ ਮੰਨੀ ਜਾਂਦੀ ਹੈ ਜੀ ਗੁਰਮੁਖੀ ਅਖਬਾਰ ਨਾਲ। ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ? Option number B. Punjabi ਪੱਤਰਕਾਰੀ ਦੀ ਸ਼ੁਰੂਆਤ ਕਿਹੜੇ ਅਖਬਾਰ ਨਾਲ ਮੰਨੀ ਜਾਂਦੀ ਹੈ? ਗੁਰਮੁਖੀ ਅਖਬਾਰ।
ਤੇ ਉੱਨੀਵਾਂ ਕੁਐਸਚਨ ਪੁੱਛਿਆ ਗਿਆ ਸੀ, ਪੰਜਾਬੀ ਦਾ ਪਹਿਲਾ ਅਖਬਾਰ ਸੀ। ਤਾਂ ਪੰਜਾਬੀ ਦਾ ਪਹਿਲਾ ਅਖਬਾਰ ਕਿਹੜਾ ਸੀ ਜੀ? ਅਕਾਲ ਪ੍ਰਕਾਸ਼ ਸੀ। ਇਹ ਤੁਸੀਂ ਜ਼ਰੂਰ ਯਾਦ ਰੱਖਣਾ ਹੈ, ਪੰਜਾਬੀ ਦਾ ਪਹਿਲਾ ਅਖਬਾਰ ਅਕਾਲ ਪ੍ਰਕਾਸ਼ ਸੀ, ਤਾਂ ਆਪਸ਼ਨ ਏ ਕਰੈਕਟ ਹੋਣਾ ਚਾਹੀਦਾ ਸੀ। ਵੀਹਵਾਂ ਕੁਐਸਚਨ ਪੁੱਛਿਆ ਗਿਆ ਸੀ, ਭਾਸ਼ਾ ਵਿਭਾਗ ਪੰਜਾਬ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਭਾਸ਼ਾ ਵਿਭਾਗ ਪੰਜਾਬ ਦੀ ਸਥਾਪਨਾ ਹੋਈ ਸੀ ਉੱਨੀ ਸੌ ਛਪੰਜਾ ਵਿੱਚ, ਤਾਂ ਇਹ ਵੀ ਤੁਸੀਂ ਯਾਦ ਰੱਖਣਾ ਹੈ, ਉੱਨੀ ਸੌ ਛਪੰਜਾ ਏ ਆਪਸ਼ਨ ਸਾਡਾ ਕਰੈਕਟ ਆਪਸ਼ਨ ਸੀ। ਅੱਗੇ ਦੇਖੋ ਜੀ, ਇੱਕੀਵਾਂ ਕੁਐਸਚਨ ਪੁੱਛਿਆ ਗਿਆ ਸੀ, ਜਪਜੀ ਸਾਹਿਬ ਦੀ ਰਚਨਾ ਕਿਸ ਰਾਗ ਵਿੱਚ ਹੈ? ਤਾਂ ਜਪਜੀ ਸਾਹਿਬ ਦੀ ਰਚਨਾ ਕਿਸੇ ਵੀ ਰਾਗ ਵਿੱਚ ਨਹੀਂ ਹੈ, ਤਾਂ ਕਰੈਕਟ ਆਪਸ਼ਨ ਕਿਹੜਾ ਆਣਾ ਚਾਹੀਦਾ ਸੀ ਜੀ? ਆਪਸ਼ਨ ਨੰਬਰ ਡੀ ਇੱਥੇ ਤੁਹਾਡਾ ਕਰੈਕਟ ਆਪਸ਼ਨ ਸੀ। ਬਾਈਵਾਂ ਕੁਐਸਚਨ ਦੇਖੋ ਜੀ, ਕਿਹੜੇ ਲੋਕ ਕਾਵਿ ਰੂਪਾਂ ਦੇ ਗੁੱਟ ਦੀ ਵਰਤੋਂ ਗੁਰਬਾਣੀ ਵਿੱਚ ਨਹੀਂ ਹੋਈ? ਸਾਰੇ ਲੋਕ ਕਾਵਿ ਰੂਪ ਦੇ ਰੱਖੇ ਨੇ, ਇਹਨਾਂ ਵਿੱਚੋਂ ਕਿਸ ਦੀ ਵਰਤੋਂ ਗੁਰਬਾਣੀ ਵਿੱਚ ਨਹੀਂ ਹੋਈ? ਤਾਂ ਢੋਲਾ ਪਹਿਰੇ ਰੁੱਤੀ ਦੀ ਵਰਤੋਂ ਗੁਰਬਾਣੀ ਵਿੱਚ ਨਹੀਂ ਹੋਈ, ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ? ਆਪਸ਼ਨ ਨੰਬਰ ਸੀ। ਠੀਕ ਹੈ ਜੀ। ਤੇਈਵਾਂ ਕੁਐਸਚਨ ਦੇਖੋ ਜੀ, ਤੁਕਮਾ ਗਹਿਣਾ ਔਰਤਾਂ ਕਿਸ ਅੰਗ ਤੇ ਪਹਿਨਦੀਆਂ ਹਨ? ਤਾਂ ਤੁਕਮਾ ਗਹਿਣਾ ਹੈ ਜੋ ਉਹ ਔਰਤਾਂ ਪਹਿਨਦੀਆਂ ਨੇ ਜੀ ਕੰਨ ਵਿੱਚ, ਤਾਂ ਕਰੈਕਟ ਆਪਸ਼ਨ ਕਿਹੜਾ ਆਊਗਾ ਜੀ? Option number D. ਚੌਵੀਵਾਂ ਕੁਐਸਚਨ, ਪੰਜਾਬ ਦਾ ਖੁਸ਼ਕ ਤੇ ਰੇਤਲਾ ਇਲਾਕਾ ਕਿਹੜਾ ਹੈ? ਠੀਕ ਹੈ ਜੀ, ਪੰਜਾਬ ਦਾ ਖੁਸ਼ਕ ਤੇ ਰੇਤਲਾ ਇਲਾਕਾ ਕਿਹੜਾ ਹੈ? ਪੰਜਾਬ ਦਾ ਖੁਸ਼ਕ ਤੇ ਰੇਤਲਾ ਇਲਾਕਾ ਹੈ ਜੀ ਉੱਤਰ ਪੱਛਮ, ਉੱਤਰ ਪੱਛਮ। ਤਾਂ ਕਰੈਕਟ ਆਪਸ਼ਨ ਕਿਹੜਾ ਹੋਊਗਾ ਜੀ? ਆਪਸ਼ਨ ਨੰਬਰ ਸੀ। ਠੀਕ ਹੈ ਜੀ, ਆਪਸ਼ਨ ਨੰਬਰ ਸੀ। ਪੱਚੀਵਾਂ ਕੁਐਸਚਨ ਦੇਖੋ ਜੀ, ਪੂਰਨ ਭਗਤ ਦੀ ਕਥਾ ਕੀ ਹੈ? ਤਾਂ ਪੂਰਨ ਭਗਤ ਦੀ ਜੋ ਕਥਾ ਹੈ ਉਹ ਇੱਕ ਤਰ੍ਹਾਂ ਦੀ ਦੰਤ ਕਥਾ ਹੈ, ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ? Option number ਸੀ। ਛੱਬੀਵਾਂ ਕੁਐਸਚਨ ਸੀ, ਸਿੱਖਾਂ ਦੀ ਭਗਤਮਾਲਾ ਭਾਈ, ਇੱਥੇ ਭਾਈ ਕਰ ਲਿਓ ਜੀ, ਬਾਈ ਆ ਗਿਆ ਇੱਥੇ, ਠੀਕ ਹੈ ਜੀ, ਭਾਈ ਗੁਰਦਾਸ ਜੀ ਦੀ ਕਿਹੜੀ ਵਾਰ ਉੱਤੇ ਆਧਾਰਿਤ ਹੈ? ਤਾਂ ਸਿੱਖਾਂ ਦੀ ਭਗਤਮਾਲਾ ਭਾਈ ਗੁਰਦਾਸ ਜੀ ਦੀ ਗਿਆਰ੍ਹਵੀਂ ਵਾਰ ਹੈ ਜੋ ਉਸ ਤੇ ਆਧਾਰਿਤ ਹੈ, ਤਾਂ ਕਰੈਕਟ ਆਪਸ਼ਨ ਤੁਹਾਡਾ ਕੀ ਆਣਾ ਚਾਹੀਦਾ ਜੀ? Option number B. ਅੱਗੇ ਚੱਲਦੇ ਹਾਂ ਜੀ, ਸਤਾਈਵਾਂ ਕੁਐਸਚਨ ਸੀ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਰਾਜ ਦੀ ਸਰਕਾਰੀ ਭਾਸ਼ਾ ਕਿਹੜੀ ਸੀ? ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਰਾਜ ਦੀ ਸਰਕਾਰੀ ਭਾਸ਼ਾ ਹੋਇਆ ਕਰਦੀ ਸੀ ਜੀ ਫਾਰਸੀ, ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ ਜੀ? ਆਪਸ਼ਨ ਨੰਬਰ ਬੀ। ਠੀਕ ਹੈ ਜੀ।
ਜੇਕਰ ਤੁਸੀਂ ਚਾਹੁੰਦੇ ਹੋ ਕਿ ਕਿਸੇ ਵੀ ਟੌਪਿਕ ਤੇ ਅਸੀਂ ਹੋਰ ਵੀਡੀਓਜ਼ ਲੈ ਕੇ ਆਈਏ P triple S B exam ਵਾਸਤੇ, ਤਾਂ ਤੁਸੀਂ ਉਹ ਜ਼ਰੂਰ ਦੱਸਣਾ ਹੈ ਤੇ ਤੁਸੀਂ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਣਾ ਵੀਡੀਓ ਕਿਹੋ ਜਿਹੀ ਲੱਗੀ ਹੈ, ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਕਿੰਨੇ ਕੁ ਸਟੂਡੈਂਟਸ ਵੀਡੀਓ ਨੂੰ ਦੇਖ ਰਹੇ ਨੇ। ਠੀਕ ਹੈ ਜੀ। ਤੇ ਅਸੀਂ ਬਹੁਤ ਹੀ ਜਲਦ ਨਵੰਬਰ ਦੇ ਕਰੰਟ ਅਫੇਅਰਸ ਦੀ ਇੱਕ ਮੈਰਾਥਨ ਲੈ ਕੇ ਆ ਰਹੇ ਹਾਂ, ਜੋ ਕਿ P triple S B clerk ਦੇ ਐਗਜ਼ਾਮ ਦੇ ਵਾਸਤੇ ਹੀ ਸਪੈਸ਼ਲ ਨਵੰਬਰ ਦੇ ਤੇ ਅਕਤੂਬਰ ਦੇ ਕਰੰਟ ਅਫੇਅਰਸ ਅਸੀਂ ਉਸ 'ਚ ਕਵਰ ਕਰਾਂਗੇ। ਠੀਕ ਹੈ ਜੀ। ਬਹੁਤ ਜਲਦੀ ਉਹ ਵੀਡੀਓ ਵੀ ਅਸੀਂ ਲੈ ਕੇ ਆਵਾਂਗੇ ਤੇ latest appointment, awards and honours ਦੀ ਵੀ ਇੱਕ ਲੈ ਕੇ ਆਵਾਂਗੇ। ਠੀਕ ਹੈ ਜੀ। ਸੋ ਤੁਸੀਂ ਸਾਡੇ ਚੈਨਲ ਨਾਲ ਇਸ ਤਰ੍ਹਾਂ ਹੀ ਜੁੜੇ ਰਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਅਪਡੇਟ ਵੀ ਤੁਹਾਨੂੰ ਛੇਤੀ ਤੋਂ ਛੇਤੀ ਮਿਲਦੀ ਰਹੇ। ਸੋ ਇੱਕ ਵਾਰੀ ਦੁਬਾਰੇ ਫਿਰ ਕੁਐਸਚਨਾਂ ਵੱਲ ਆਉਂਦੇ ਆ। ਅਠਾਈਵਾਂ ਕੁਐਸਚਨ ਸੀ, ਆਤਮਾ ਦਾ ਕਵੀ ਪੰਜਾਬੀ ਦੇ ਕਿਸ ਕਵੀ ਨੂੰ ਕਿਹਾ ਗਿਆ ਹੈ? ਤਾਂ ਆਤਮਾ ਦਾ ਕਵੀ ਕਿਹਾ ਗਿਆ ਹੈ ਜੀ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ। ਤਾਂ ਕਰੈਕਟ ਆਪਸ਼ਨ ਕਿਹੜਾ ਆਊਗਾ ਜੀ? Option number B. ਅੱਗੇ ਚੱਲਦੇ ਹਾਂ ਜੀ। ਉਨੱਤੀਵਾਂ ਕੁਐਸਚਨ ਮੌਕ ਟੈਸਟ ਵਿੱਚ ਪੁੱਛਿਆ ਗਿਆ ਸੀ, ਸਾਂਗ ਕੀ ਹੈ? ਤਾਂ ਸਾਂਗ ਹੈ ਜੀ ਇੱਕ ਤਰ੍ਹਾਂ ਦਾ ਲੋਕ ਨਾਟ। ਤਾਂ ਆਪਸ਼ਨ ਕਿਹੜਾ ਕਰੈਕਟ ਹੈ ਜੀ? Option number B. ਤੀਹਵਾਂ ਕੁਐਸਚਨ ਦੇਖੋ ਜੀ, ਪੰਜਾਬ ਦੀ ਕਿਸ ਖੇਡ ਵਿੱਚ ਖਿਡਾਰੀ ਸਵਾਰ ਤੇ ਘੋੜੀਆਂ ਬਣਦੇ ਹਨ? ਤਾਂ ਪੰਜਾਬ ਦੀ ਕਿਸ ਖੇਡ ਵਿੱਚ ਖਿਡਾਰੀ ਸਵਾਰ ਤੇ ਘੋੜੀਆਂ ਬਣਦੇ ਹਨ? ਸ਼ੱਕਰ ਭਿੱਜੀ ਵਿੱਚ, ਸ਼ੱਕਰ ਭਿੱਜੀ ਵਿੱਚ। ਤਾਂ correct option option number C. ਇਕੱਤੀਵਾਂ question, ਬਾਰਾਮਾਹਾ ਰੂਪ ਦੀ ਸ਼ੁਰੂਆਤ ਕਿਸ ਮਹੀਨੇ ਤੋਂ ਹੁੰਦੀ ਹੈ? ਬਾਰਾਮਾਹਾ ਰੂਪ ਦੀ ਜੋ ਸ਼ੁਰੂਆਤ ਹੈ ਉਹ ਚੇਤ ਮਹੀਨੇ ਤੋਂ ਹੁੰਦੀ ਹੈ, ਆਪਸ਼ਨ ਬੀ। ਠੀਕ ਹੈ ਜੀ। ਬੱਤੀਵਾਂ ਕੁਐਸਚਨ, ਇਹਨਾਂ ਵਿੱਚੋਂ ਕਿਸ ਨੂੰ ਪੰਜਾਬੀ ਨਾਵਲ ਦਾ ਪਿਤਾਮਾ ਕਿਹਾ ਜਾਂਦਾ ਹੈ? ਕਿਸ ਨੂੰ ਪੰਜਾਬੀ ਨਾਵਲ ਦਾ ਪਿਤਾਮਾ ਕਿਹਾ ਜਾਂਦਾ ਹੈ ਜੀ? ਨਾਨਕ ਸਿੰਘ ਨੂੰ, ਨਾਨਕ ਸਿੰਘ ਨੂੰ। ਤੇਤੀਵਾਂ ਕੁਐਸਚਨ ਦੇਖੋ ਜੀ, ਬੁਰਜ ਬਾਬਾ ਅਟਲ ਦੀ ਉਸਾਰੀ ਕਿਸ ਗੁਰੂ ਸਾਹਿਬ ਨੇ ਕਰਵਾਈ? ਤਾਂ ਬੁਰਜ ਬਾਬਾ ਅਟਲ ਦੀ ਉਸਾਰੀ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਕਰਵਾਈ। ਤਾਂ ਆਪਸ਼ਨ ਕਿਹੜਾ ਕਰੈਕਟ ਹੈ ਜੀ? Option number D. ਚੌਂਤੀਵਾਂ ਕੁਐਸਚਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਸ ਮੁਗਲ ਬਾਦਸ਼ਾਹ ਨਾਲ ਦੱਖਣ ਵੱਲ ਗਏ? ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਹਾਦਰ ਸ਼ਾਹ ਨਾਲ ਦੱਖਣ ਵੱਲ ਗਏ। ਤਾਂ ਕਰੈਕਟ ਆਪਸ਼ਨ ਕਿਹੜਾ ਆਣਾ ਚਾਹੀਦਾ ਸੀ ਜੀ? Option number D.
ਠੀਕ ਹੈ ਜੀ। ਅੱਗੇ ਦੇਖੋ ਜੀ, ਪੈਂਤੀਵਾਂ ਕੁਐਸਚਨ ਸੀ, ਪੰਜਾਬ ਵਿੱਚ ਇਸ ਵਕਤ ਨਗਰ ਨਿਗਮਾਂ ਦੀ ਗਿਣਤੀ ਕਿੰਨੀ ਹੈ? ਤਾਂ ਪੰਜਾਬ ਵਿੱਚ ਇਸ ਸਮੇਂ ਜੋ ਨਗਰ ਨਿਗਮਾਂ ਦੀ ਗਿਣਤੀ ਹੈ ਜੀ, ਉਹ ਹੈ ਤੇਰਾਂ। ਐਟ ਪ੍ਰੈਜ਼ੈਂਟ ਨਗਰ ਨਿਗਮਾਂ ਦੀ ਗਿਣਤੀ ਹੈ ਪੰਜਾਬ ਵਿੱਚ ਤੇਰਾਂ, ਠੀਕ ਹੈ ਜੀ, ਤੇਰਾਂ। ਛੱਤੀਵਾਂ ਕੁਐਸਚਨ ਦੇਖੋ ਜੀ, ਆਪਸ਼ਨ ਕਰੈਕਟ ਆਣਾ ਚਾਹੀਦਾ ਆਪਸ਼ਨ ਨੰਬਰ ਡੀ। ਛੱਤੀਵਾਂ ਕੁਐਸਚਨ, ਪ੍ਰਾਚੀਨ ਪੰਜਾਬ ਵਿੱਚ ਵਹਿੰਦੀ ਕਿਹੜੀ ਨਦੀ ਹੁਣ ਅਲੋਪ ਹੋ ਚੁੱਕੀ ਹੈ? ਤਾਂ ਸਰਸਵਤੀ ਨਦੀ ਹੁਣ ਅਲੋਪ ਹੋ ਚੁੱਕੀ ਹੈ, ਤਾਂ ਕਰੈਕਟ ਆਪਸ਼ਨ ਆਊਗਾ ਆਪਸ਼ਨ ਨੰਬਰ ਬੀ। ਸੈਂਤੀਵਾਂ ਕੁਐਸਚਨ ਦੇਖੋ ਜੀ, ਪੰਜਾਬ ਦਾ ਸਭ ਤੋਂ ਵੱਡਾ ਰੇਲ ਜੰਕਸ਼ਨ ਕਿਹੜਾ ਹੈ? ਤਾਂ ਪੰਜਾਬ ਦਾ ਸਭ ਤੋਂ ਵੱਡਾ ਰੇਲ ਜੰਕਸ਼ਨ ਹੈ ਜੀ ਬਠਿੰਡਾ। ਆਪਸ਼ਨ ਕਰੈਕਟ ਆਣਾ ਚਾਹੀਦਾ ਸੀ ਆਪਸ਼ਨ ਨੰਬਰ ਡੀ। ਅਠੱਤੀਵਾਂ ਕੁਐਸਚਨ ਦੇਖੋ ਜੀ, ਪੰਜਾਬ ਦਾ ਪਟਿਆਲਾ ਜ਼ਿਲ੍ਹਾ ਕਿਹੜੇ ਖੇਤਰ ਵਿੱਚ ਆਉਂਦਾ ਹੈ? ਤਾਂ ਪੰਜਾਬ ਦਾ ਜਿਹੜਾ ਪਟਿਆਲਾ ਜ਼ਿਲ੍ਹਾ ਉਹ ਮਾਲਵਾ ਖੇਤਰ ਵਿੱਚ ਆਉਂਦਾ ਹੈ, ਤਾਂ ਆਪਸ਼ਨ ਕਿਹੜਾ ਕਰੈਕਟ ਹੈ ਜੀ? Option number B. ਉਨਤਾਲੀਵਾਂ ਕੁਐਸਚਨ ਦੇਖੋ ਜੀ, ਖੇਤਰਫਲ ਪੱਖੋਂ ਪੰਜਾਬ ਭਾਰਤ ਦਾ ਕਿੰਨਵਾਂ ਰਾਜ ਹੈ? ਤਾਂ ਖੇਤਰਫਲ ਪੱਖੋਂ ਪੰਜਾਬ ਭਾਰਤ ਦਾ ਕਿੰਨਵਾਂ ਰਾਜ ਹੈ? ਉੱਨੀਵਾਂ ਰਾਜ ਹੈ, ਤਾਂ ਕਰੈਕਟ ਆਪਸ਼ਨ ਆਣਾ ਚਾਹੀਦਾ ਸੀ ਆਪਸ਼ਨ ਨੰਬਰ ਬੀ। ਹੁਣ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣਾ ਹੈ ਜੀ, ਸਾਖਰਤਾ ਪੱਖੋਂ ਸਾਖਰਤਾ ਪੱਖੋਂ ਪੰਜਾਬ ਭਾਰਤ ਦਾ ਕਿੰਨਵਾਂ ਰਾਜ ਹੈ? ਚਾਲੀਵਾਂ ਕੁਐਸਚਨ, ਧਰਾਤਲ ਅਨੁਸਾਰ ਪੰਜਾਬ ਧਰਾਤਲ ਅਨੁਸਾਰ ਪੰਜਾਬ ਦੀ ਧਰਤੀ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਤਾਂ ਧਰਾਤਲ ਅਨੁਸਾਰ ਪੰਜਾਬ ਦੀ ਧਰਤੀ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ, ਤਾਂ ਆਪਸ਼ਨ ਕਿਹੜਾ ਕਰੈਕਟ ਹੋਊਗਾ ਜੀ? Option number ਸੀ। ਇਕਤਾਲੀਵਾਂ ਕੁਐਸਚਨ ਸੀਗਾ ਮੌਕ ਟੈਸਟ ਵਿੱਚ, ਸਤਲੁਜ ਦੇ ਦੱਖਣੀ ਅਤੇ ਪੱਛਮੀ ਇਲਾਕੇ ਨੂੰ ਕੀ ਕਿਹਾ ਜਾਂਦਾ ਹੈ? ਤਾਂ ਸਤਲੁਜ ਦੇ ਦੱਖਣੀ ਅਤੇ ਪੱਛਮੀ ਇਲਾਕੇ ਨੂੰ ਕਿਹਾ ਜਾਂਦਾ ਹੈ ਜੀ ਮਾਲਵਾ, ਤਾਂ ਆਪਸ਼ਨ ਕਰੈਕਟ ਆਊਗਾ ਜੀ ਆਪਸ਼ਨ ਨੰਬਰ ਸੀ। ਬਿਆਲੀਵਾਂ ਕੁਐਸਚਨ ਮੌਕ ਟੈਸਟ ਵਿੱਚ ਸੀ, ਵੰਡ ਤੋਂ ਬਾਅਦ ਹੋਂਦ ਵਿੱਚ ਆਏ ਚੜ੍ਹਦੇ ਪੰਜਾਬ ਦੇ ਕੁੱਲ ਜ਼ਿਲ੍ਹੇ ਕਿੰਨੇ ਸਨ? ਤਾਂ ਵੰਡ ਤੋਂ ਬਾਅਦ ਹੋਂਦ ਵਿੱਚ ਆਏ ਚੜ੍ਹਦੇ ਪੰਜਾਬ ਦੇ ਕੁੱਲ ਜ਼ਿਲ੍ਹੇ ਸਨ ਤੇਰਾਂ। ਇਸ ਤੋਂ ਅੱਗੇ ਚੱਲਦੇ ਹਾਂ ਜੀ, ਤਰਤਾਲੀਵਾਂ ਕੁਐਸਚਨ, ਮੌਜੂਦਾ ਪੰਜਾਬ ਵਿੱਚ ਕੁੱਲ ਕਿੰਨੇ ਜ਼ਿਲ੍ਹੇ ਹਨ? ਤਾਂ ਮੌਜੂਦਾ ਪੰਜਾਬ ਵਿੱਚ ਇਸ ਟਾਈਮ ਕਿੰਨੇ ਜ਼ਿਲ੍ਹੇ ਹਨ ਜੀ? ਤੇਈ ਜਾਂ ਚੌਵੀ? ਇਹ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣਾ, ਕਿਉਂਕਿ ਬਹੁਤ ਸਟੂਡੈਂਟਸ ਇਸ ਦਾ ਆਨਸਰ ਗਲਤ ਹੀ ਦਿੰਦੇ ਨੇ ਐਟ ਪ੍ਰੈਜ਼ੈਂਟ ਵੀ। ਮੌਜੂਦਾ ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਹਨ? ਤੇਈ, ਚੌਵੀ, ਬਾਈ ਜਾਂ ਵੀਹ? ਤਾਂ ਮੌਜੂਦਾ ਪੰਜਾਬ ਵਿੱਚ ਇਸ ਸਮੇਂ ਕੁੱਲ ਜ਼ਿਲ੍ਹੇ ਨੇ ਜੀ ਤੇਈ। ਇਹ ਤੁਸੀਂ ਯਾਦ ਰੱਖਣਾ, ਮੌਜੂਦਾ ਪੰਜਾਬ ਵਿੱਚ ਕਿੰਨੇ ਜ਼ਿਲ੍ਹੇ ਨੇ ਜੀ ਇਸ ਸਮੇਂ? ਤੇਈ। ਪਹਿਲਾਂ ਬਾਈ ਹੁੰਦੇ ਸੀ, ਤੇਈਵਾਂ ਜ਼ਿਲ੍ਹਾ ਕਿਹੜਾ ਬਣਿਆ ਜੀ? ਮਲੇਰ ਕੋਟਲਾ। ਠੀਕ ਹੈ ਜੀ।
ਅੱਗੇ ਚੱਲਦੇ ਹਾਂ ਜੀ, ਚੁਤਾਲੀਵਾਂ ਕੁਐਸਚਨ, ਦਰਿਆ ਸਤਲੁਜ ਅਤੇ ਬਿਆਸ ਵਿਚਕਾਰ ਸਥਿਤ ਤਿਕੋਣੇ ਖੇਤਰ ਨੂੰ ਕਿਹਾ ਜਾਂਦਾ ਹੈ। ਤਾਂ ਦਰਿਆ ਸਤਲੁਜ ਅਤੇ ਬਿਆਸ ਵਿਚਕਾਰ ਸਥਿਤ ਤਿਕੋਣੇ ਖੇਤਰ ਨੂੰ ਕਿਹਾ ਜਾਂਦਾ ਹੈ ਜੀ ਦੁਆਬਾ। ਤਾਂ ਆਪਸ਼ਨ ਕਿਹੜਾ ਕਰੈਕਟ ਆਊਗਾ ਜੀ? Option number B. ਪੰਤਾਲੀਵਾਂ ਕੁਐਸਚਨ ਸੀ, ਹਰੀਕੇ ਬੈਰਾਜ ਤੋਂ ਕਿਹੜੀ ਨਹਿਰ ਨਿਕਲਦੀ ਹੈ? ਤਾਂ ਹਰੀਕੇ ਬੈਰਾਜ ਤੋਂ ਉਕਤ ਸਾਰੀਆਂ ਨਹਿਰਾਂ ਹੀ ਨਿਕਲਦੀਆਂ ਹਨ। ਠੀਕ ਹੈ ਜੀ, ਰਾਜਸਥਾਨ ਫੀਡਰ, ਫਿਰੋਜ਼ਪੁਰ ਫੀਡਰ ਤੇ ਮੱਖੂ ਨਹਿਰ, ਤਾਂ ਉਕਤ ਸਾਰੀਆਂ, ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ? Option number D. ਛਿਆਲੀਵਾਂ question ਪੁੱਛਿਆ ਗਿਆ ਸੀ, ਸ਼ਿਹਰਫੀ ਦਾ ਆਧਾਰ ਕਿੰਨੇ ਅੱਖਰ ਹਨ? ਤਾਂ ਸ਼ਿਹਰਫੀ ਦਾ ਆਧਾਰ ਨੇ ਜੀ ਤੀਹ ਅੱਖਰ, ਤਾਂ ਕਰੈਕਟ ਆਪਸ਼ਨ ਆਣਾ ਚਾਹੀਦਾ ਸੀ ਆਪਸ਼ਨ ਨੰਬਰ ਬੀ। ਸੰਤਾਲੀਵਾਂ ਕੁਐਸਚਨ, ਸਿੱਠਣੀਆਂ ਗਾਈਆਂ ਜਾਂਦੀਆਂ ਹਨ। ਤਾਂ ਸਿੱਠਣੀਆਂ ਗਾਈਆਂ ਜਾਂਦੀਆਂ ਹਨ ਜੀ ਜੰਮ ਢੁੱਕਣ ਸਮੇਂ, ਤਾਂ ਕਰੈਕਟ ਆਪਸ਼ਨ ਆਣਾ ਚਾਹੀਦਾ ਸੀ ਆਪਸ਼ਨ ਨੰਬਰ ਬੀ। ਅੜਤਾਲੀਵਾਂ ਕੁਐਸਚਨ, ਕਿਹੜੀ ਲੜਾਈ ਸਿੱਖਾਂ ਤੇ ਅਫਗਾਨਾਂ ਵਿਚਕਾਰ ਆਖਰੀ ਲੜਾਈ ਸੀ? ਤਾਂ ਜਮਰੂਦ ਦੀ ਜੋ ਲੜਾਈ ਸੀ ਜੀ, ਉਹ ਸਿੱਖਾਂ ਤੇ ਅਫਗਾਨਾਂ ਵਿਚਕਾਰ ਆਖਰੀ ਲੜਾਈ ਸੀ, ਤਾਂ ਕਰੈਕਟ ਆਪਸ਼ਨ ਆਣਾ ਚਾਹੀਦਾ ਹੈ ਜੀ ਆਪਸ਼ਨ ਨੰਬਰ ਏ ਤੁਹਾਡਾ ਕਰੈਕਟ ਆਪਸ਼ਨ ਬਣਦਾ ਸੀ। ਉਣੰਜਵਾਂ ਕੁਐਸਚਨ ਸੀ ਜੀ, ਨਾਮਧਾਰੀ ਲਹਿਰ ਜਾਂ ਕੂਕਾ ਲਹਿਰ ਦਾ ਮੋਢੀ ਕੌਣ ਸੀ? ਨਾਮਧਾਰੀ ਲਹਿਰ ਸੀ ਜੋ, ਉਸ ਦਾ ਮੋਢੀ ਕੌਣ ਸੀ? ਮੋਢੀ ਸੀ ਜੀ ਬਾਬਾ ਬਾਲਕ ਸਿੰਘ, ਬਾਬਾ ਬਾਲਕ ਸਿੰਘ। ਤਾਂ ਆਪਸ਼ਨ ਕਿਹੜਾ ਕਰੈਕਟ ਸੀ? Option number A. ਪੰਜਾਹਵਾਂ ਕੁਐਸਚਨ, ਕੂਕਾ ਜਾਂ ਨਾਮਧਾਰੀ ਲਹਿਰ ਵਿੱਚ ਕਿਸ ਪਸ਼ੂ ਨੂੰ ਪੂਜਿਆ ਜਾਂਦਾ ਸੀ? ਕੂਕਾ ਜਾਂ ਨਾਮਧਾਰੀ ਲਹਿਰ ਵਿੱਚ ਗਾਂ ਨੂੰ ਪੂਜਿਆ ਜਾਂਦਾ ਸੀ, ਤਾਂ correct option option number C ਇੱਥੇ ਬਣਦਾ ਸੀ। ਅੱਗੇ ਚੱਲਦੇ ਹਾਂ ਜੀ, ਇਕਵੰਜਵਾਂ ਕੁਐਸਚਨ ਸੀ, ਫੈਜ਼ਲਪੁਰੀਆ ਜਾਂ ਸਿੰਘਪੁਰੀਆ ਮਿਸਲ ਦਾ ਮੋਢੀ ਕੌਣ ਸੀ? ਤਾਂ ਫੈਜ਼ਲਪੁਰੀਆ ਜਾਂ ਸਿੰਘਪੁਰੀਆ ਮਿਸਲ ਦਾ ਮੋਢੀ ਸੀ ਜੀ ਕਪੂਰ ਸਿੰਘ, ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ ਜੀ? Option number C. ਬਵੰਜਵਾਂ ਕੁਐਸਚਨ, ਨੌਜਵਾਨ ਭਾਰਤ ਸਭਾ ਕਦੋਂ ਬਣਾਈ ਗਈ ਸੀ? ਨੌਜਵਾਨ ਭਾਰਤ ਸਭਾ ਬਣਾਈ ਗਈ ਸੀ ਨਵੰਬਰ ਉੱਨੀ ਸੌ ਚੌਵੀ ਵਿੱਚ। ਆਪਸ਼ਨ ਕਰੈਕਟ ਆਣਾ ਚਾਹੀਦਾ ਸੀ ਜੀ ਆਪਸ਼ਨ ਨੰਬਰ ਡੀ। ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣਾ ਨੌਜਵਾਨ ਭਾਰਤ ਸਭਾ ਦਾ ਪ੍ਰਧਾਨ ਕਿਸ ਨੂੰ ਬਣਾਇਆ ਗਿਆ ਸੀ। ਠੀਕ ਹੈ ਜੀ, ਨੌਜਵਾਨ ਭਾਰਤ ਸਭਾ ਦਾ ਪ੍ਰਧਾਨ ਕਿਸ ਨੂੰ ਬਣਾਇਆ ਗਿਆ ਸੀ, ਇਹ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਗੇ ਚੱਲਦੇ ਹਾਂ ਜੀ, ਤਰਵੰਜਵਾਂ ਕੁਐਸਚਨ ਸੀ, ਆਹਲੂਵਾਲੀਆ ਮਿਸਲ ਦੇ ਮੋਢੀ ਜੱਸਾ ਸਿੰਘ ਆਹਲੂਵਾਲੀਆ ਦੀ ਰਾਜਧਾਨੀ ਕਿਹੜੀ ਸੀ? ਤਾਂ ਆਹਲੂਵਾਲੀਆ ਮਿਸਲ ਦੇ ਮੋਢੀ ਜੱਸਾ ਸਿੰਘ ਆਹਲੂਵਾਲੀਆ ਦੀ ਰਾਜਧਾਨੀ ਸੀ ਕਪੂਰਥਲਾ। ਠੀਕ ਹੈ ਜੀ, ਰਾਜਧਾਨੀ ਕਿਹੜੀ ਸੀ? ਕਪੂਰਥਲਾ। ਤਾਂ ਆਪਸ਼ਨ ਕਿਹੜਾ ਕਰੈਕਟ ਬਣਦਾ ਸੀ ਜੀ? Option number C.
ਚੁਰੰਜਵਾਂ ਕੁਐਸਚਨ, ਗੁਰੂ ਗੋਬਿੰਦ ਸਿੰਘ ਮਾਰਗ ਦਾ ਉਦਘਾਟਨ ਕਦੋਂ ਕੀਤਾ ਗਿਆ ਸੀ? ਤਾਂ ਗੁਰੂ ਗੋਬਿੰਦ ਸਿੰਘ ਮਾਰਗ ਦਾ ਉਦਘਾਟਨ ਕੀਤਾ ਗਿਆ ਸੀ ਜੀ ਉੱਨੀ ਸੌ ਤਿਹੱਤਰ ਈਸਵੀ ਵਿੱਚ, ਉੱਨੀ ਸੌ ਤਿਹੱਤਰ। ਤਾਂ correct option option number A ਬਣਦਾ ਸੀ। ਠੀਕ ਹੈ ਜੀ। ਹੁਣ ਤੁਸੀਂ ਕਮੈਂਟ ਬਾਕਸ 'ਚ ਇਹ ਜ਼ਰੂਰ ਦੱਸਣਾ ਹੈ ਕਿਹੜੇ ਦੋ, ਠੀਕ ਹੈ ਜੀ, ਕਿਹੜੇ ਦੋ ਸ਼ਹਿਰਾਂ ਨੂੰ ਜੋੜਦਾ ਹੈ ਇਹ ਆਪਸ ਵਿੱਚ, ਕਿਹੜੇ ਦੋ ਸ਼ਹਿਰਾਂ ਨੂੰ ਗੁਰੂ ਗੋਬਿੰਦ ਸਿੰਘ ਮਾਰਗ ਆਪਸ ਵਿੱਚ ਜੋੜਦਾ ਹੈ, ਉਹ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਵੀ ਕੁਐਸਚਨ ਪੁੱਛਿਆ ਜਾ ਚੁੱਕਿਆ ਪਿਛਲੇ ਪ੍ਰੀਵੀਅਸ ਈਅਰ ਐਗਜ਼ਾਮਸ 'ਚ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਜੀ। ਪੰਜਾਬ ਦੀ ਸਰਹੱਦ ਨੂੰ ਕਿੰਨੇ ਰਾਜ ਲੱਗਦੇ ਹਨ? ਤਾਂ ਪੰਜਾਬ ਦੀ ਸਰਹੱਦ ਨੂੰ ਕਿੰਨੇ ਰਾਜ ਲੱਗਦੇ ਹਨ ਜੀ? ਤਿੰਨ ਰਾਜ ਲੱਗਦੇ ਹਨ। ਠੀਕ ਹੈ ਜੀ, ਇਹ ਕੁਐਸਚਨ ਤੁਸੀਂ ਸੀ ਆਪਸ਼ਨ ਹੈ ਜੀ, ਤਿੰਨ ਰਾਜ ਲੱਗਦੇ ਹਨ ਇਸ ਟਾਈਮ। ਠੀਕ ਹੈ ਜੀ, ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਲੱਗਦੇ ਹਨ। ਠੀਕ ਹੈ ਜੀ, ਇਹ ਯਾਦ ਰੱਖਣਾ, ਦੋ ਕੇਂਦਰ ਸ਼ਾਸਿਤ ਪ੍ਰਦੇਸ਼ ਲੱਗਦੇ ਨੇ ਤੇ ਤਿੰਨ ਰਾਜ ਲੱਗਦੇ। ਛਪੰਜਵਾਂ ਕੁਐਸਚਨ, ਆਨੰਦ ਸਾਹਿਬ ਕਿਹੜੇ ਗੁਰੂ ਸਾਹਿਬ ਦੀ ਰਚਨਾ ਹੈ? ਆਨੰਦ ਸਾਹਿਬ ਹੈ ਜੋ, ਉਹ ਕਿਹੜੇ ਗੁਰੂ ਸਾਹਿਬ ਦੀ ਰਚਨਾ ਹੈ? ਉਹ ਸ੍ਰੀ ਗੁਰੂ ਅਮਰਦਾਸ ਜੀ ਦੀ ਰਚਨਾ ਹੈ। ਤਾਂ ਕਰੈਕਟ ਆਪਸ਼ਨ ਆਣਾ ਸੀ ਜੀ ਆਪਸ਼ਨ ਨੰਬਰ ਬੀ। ਸਤਵੰਜਵਾਂ ਕੁਐਸਚਨ ਮੌਕ ਟੈਸਟ ਵਿੱਚ ਸੀ, ਭਾਈ ਵੀਰ ਸਿੰਘ ਕਿਸ ਕਾਵਿ ਧਾਰਾ ਦਾ ਕਵੀ ਹੈ? ਤਾਂ ਭਾਈ ਵੀਰ ਸਿੰਘ ਰਹੱਸਵਾਦੀ ਕਾਵਿ ਧਾਰਾ ਦਾ ਕਵੀ ਹੈ। ਤਾਂ ਆਪਸ਼ਨ ਕਰੈਕਟ ਆਣਾ ਚਾਹੀਦਾ ਸੀ ਜੀ ਆਪਸ਼ਨ ਨੰਬਰ ਡੀ। ਅਠਵੰਜਵਾਂ ਕੁਐਸਚਨ ਪੁੱਛਿਆ ਗਿਆ ਸੀ, ਨਿੱਕੀ ਨਿੱਕੀ ਬੂੰਦੀ ਨਿੱਕੀਆ ਮੀਂਹ ਵੇ ਵਰੇ ਕੀ ਹੈ? ਤਾਂ ਇਹ ਇੱਕ ਘੋੜੀ ਹੈ ਜੀ। ਠੀਕ ਹੈ ਜੀ, ਘੋੜੀ ਹੈ, ਤਾਂ ਆਪਸ਼ਨ ਏ ਕਰੈਕਟ ਆਪਸ਼ਨ ਆਣਾ ਚਾਹੀਦਾ ਸੀ। ਅੱਗੇ ਚੱਲਦੇ ਹਾਂ ਜੀ। ਉਨਾਹਠਵਾਂ ਕੁਐਸਚਨ ਸੀ, ਸੰਮੀ ਤੇ ਝੂਮਰ ਨਾਚ ਕਿੱਥੇ ਦੇ ਨਾਚ ਹਨ? ਤਾਂ ਇਹ ਸੰਦਲਬਾਰ ਦੇ ਨਾਚ ਹਨ। ਤਾਂ ਆਪਸ਼ਨ ਕਿਹੜਾ ਕਰੈਕਟ ਆਣਾ ਚਾਹੀਦਾ ਸੀ? Option number ਸੀ। ਸੱਠਵਾਂ ਕੁਐਸਚਨ ਦੇਖੋ ਜੀ, ਤੇ ਆਖਰੀ ਕੁਐਸਚਨ ਸੀ, ਲੋਕ ਵਾਰਾਂ ਵਿੱਚ ਆਮ ਕਰਕੇ ਕਿਸ ਛੰਦ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਲੋਕ ਵਾਰਾਂ ਵਿੱਚ ਆਮ ਕਰਕੇ ਨਿਸ਼ਾਨੀ ਛੰਦ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਆਪਸ਼ਨ ਕਰੈਕਟ ਹੈ ਜੀ ਆਪਸ਼ਨ ਨੰਬਰ ਸੀ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰੋ ਤੇ ਆਪਣੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰੋ, ਕਿਉਂਕਿ ਜੋ P triple S B ਦਾ ਐਗਜ਼ਾਮ ਹੋਣ ਜਾ ਰਿਹਾ ਉਸ ਦੇ ਵਾਸਤੇ ਪੰਜਾਬ ਜੀਕੇ ਦੇ ਵੀਹ ਕੁਐਸਚਨ ਜੋ ਉਸ 'ਚ ਆਉਣਗੇ। ਠੀਕ ਹੈ ਜੀ, ਇਹ ਵੀਡੀਓ ਜ਼ਰੂਰ ਲਾਭਦਾਇਕ ਹੋਵੇਗੀ। ਅਸੀਂ ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਤੁਸੀਂ ਸਾਨੂੰ ਕਿਸੇ ਵੀ ਤਰ੍ਹਾਂ ਦਾ suggestion ਦੇਣਾ ਚਾਹੁੰਦੇ ਹੋ, ਠੀਕ ਹੈ ਜੀ, ਕਿਸੇ ਵੀ ਟੌਪਿਕ ਤੇ P triple S B exam ਦੇ ਵਾਸਤੇ ਵੀਡੀਓ ਚਾਹੁੰਦੇ ਹੋ, ਤਾਂ ਤੁਸੀਂ ਉਹ ਕਮੈਂਟ ਬਾਕਸ 'ਚ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। ਕਿਸੇ ਵੀ ਟੌਪਿਕ ਤੇ ਜੇਕਰ ਤੁਸੀਂ ਵੀਡੀਓ ਚਾਹੁੰਦੇ ਹੋ, ਠੀਕ ਹੈ ਜੀ।
ਸਕਰੀਨ ਤੇ ਤੁਸੀਂ ਸਾਡੇ ਚੈਨਲ ਦੇ ਅਫੀਸ਼ੀਅਲ ਸੋਸ਼ਲ ਮੀਡੀਆ ਅਕਾਊਂਟਸ ਦੇਖ ਰਹੇ ਹੋ, ਠੀਕ ਹੈ ਜੀ। ਤੁਸੀਂ ਸਾਡੇ ਨਾਲ ਟੈਲੀਗ੍ਰਾਮ, ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ ਜੁੜ ਸਕਦੇ ਹੋ, ਠੀਕ ਹੈ ਜੀ। ਇੰਸਟਾਗ੍ਰਾਮ ਤੇ, ਟੈਲੀਗ੍ਰਾਮ ਤੇ ਤੇ ਫੇਸਬੁੱਕ ਤੇ ਸਾਡੇ ਨਾਲ ਜੁੜਨ ਲਈ ਜੋ ਲਿੰਕ ਨੇ, ਉਹ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇ ਦਿੱਤੇ ਗਏ ਨੇ। ਤੁਸੀਂ ਜ਼ਰੂਰ ਸਾਡੇ ਫੇਸਬੁੱਕ ਤੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਜ਼ਰੂਰ ਕਰਨਾ ਹੈ ਤੇ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ query ਹੈ ਮੌਕ ਟੈਸਟ ਦੇ regarding, ਤਾਂ ਤੁਸੀਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ, ਸ਼ਨੀਵਾਰ ਤੇ ਐਤਵਾਰ ਨੂੰ ਨੌਂ ਤੋਂ ਪੰਜ ਦੇ ਵਿਚਕਾਰ। ਸੋ ਇੱਕ ਵਾਰ ਫੇਰ ਤੋਂ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਵੀਡੀਓ ਨੂੰ ਤੁਸੀਂ ਜੇਕਰ ਤੁਹਾਨੂੰ ਵਧੀਆ ਲੱਗੀ, ਲਾਈਕ ਜ਼ਰੂਰ ਕਰੋ, ਠੀਕ ਹੈ ਜੀ, ਤੇ ਸਾਡੇ ਚੈਨਲ ਪੰਜਾਬ ਨਾਲਿਜ ਹੱਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.